ਆਗੂਆਂ ਦੀ ਕਮੀ ਸੀ ਵੀ ਜਿਹੜਾ ਇੱਥੇ ਪੰਜਾਬ ਦੇ ਇਲੈਕਸ਼ਨ ਹੈ, ਜਿਹੜਾ ਇਹਨਾਂ ਨੇ ਇੰਟਰਫੇਰੈਂਸ ਕੀਤਾ, ਉਹਨੇ ਸਾਡੇ ਉਸ ਅੰਦੋਲਨ ਨੂੰ ਉਸ ਟਾਈਮ ਤੇ ਵੀ ਢਾਹ ਮਾਰੀ।
ਸਿੱਧੂ ਗਲਤ ਸੀਗਾ, ਰਾਜੇਵਾਲ ਗਲਤ ਸੀਗਾ, ਠੀਕ ਹੈ, 20 ਇਹੋ ਜਿਹੇ ਬੰਦੇ ਸੀ ਜਿਹੜੇ ਸਰੇਆਮ ਹੋ ਗਏ ਆ। ਤੁਹਾਨੂੰ ਨਾਮ ਲੈਂਦੇ ਆ ਜਥੇਬੰਦੀ ਤੋਂ ਤੁਹਾਨੂੰ ਗੁਰੇਜ਼ ਹੋਗਾ, ਮੈਨੂੰ ਨਹੀਂ ਹੈਗਾ।
ਜੇ ਉਦੋਂ ਛੋਟੇ ਤੋੜੇ ਹਨ ਤੇ ਐਤਕਾਂ ਇਹਨਾਂ ਕੰਧਾਂ ਕਢਵਾਈਆਂ ਨੇ ਇਹਨਾਂ ਤੋਂ, ਤੇ ਅੱਜ ਇੱਥੇ ਵੱਡੇ ਵੱਡੇ ਇਹਨਾਂ ਇੰਤਜ਼ਾਮ ਕਰਨੇ ਪਏ ਨੇ। ਉਹ ਪਿਛਲੇ ਅੰਦੋਲਨ ਦੇ ਡਰਾਈ ਏ ਸਰਕਾਰ, ਤੇ ਇਸ ਕਰਕੇ ਜੇ ਅਸੀਂ ਪਿਛਲੇ ਅੰਦੋਲਨ ਨੂੰ ਹੀ ਕਾਂਟਾ ਮਾਰ ਦਈਏ ਬਈ ਉੱਥੇ ਆ ਹੋ ਗਿਆ।
ਨਹੀਂ, ਕਾਂਟਾ ਨਹੀਂ ਮਾਰ ਰਹੇ ਜੀ, ਉਸ ਚੀਜ਼ ਨੂੰ ਤੁਸੀਂ ਗਲਤ ਨਾ ਲੈ ਕੇ ਜਾਓ।
ਨਹੀਂ, ਰਹਿ ਗਈ ਗੱਲ, ਅਸੀਂ ਹਰਿਆਣੇ ਤੋਂ ਆ, ਮੇਰੀ ਸੁਣੋ ਗੱਲ।
ਕਾਂਟਾ ਨਹੀਂ ਮਾਰ
ਠੀਕ ਹੈ ਯਾਰ, ਅਸੀਂ ਉਸ ਕਮੀ ਤੇ ਗੱਲ ਕਰੀਏ ਵੀ ਉਹਨੂੰ ਸੁਧਾਰਾਂਗੇ, ਕਿ ਆਹ ਥੋੜਾ ਵੀ ਅਸੀਂ ਉਹਨੂੰ ਲੀਡਰ ਨੂੰ ਹੀ ਕਹਿ ਦਈਏ ਯਾਰ ਇਹਨੂੰ ਵੀ ਦਫਾ ਕਰੋ, ਇਹਨੂੰ ਵੀ ਦਫਾ ਕਰੋ, ਇਹਨੂੰ ਵੀ ਦਫਾ ਕਰੋ, ਫਿਰ ਤੇ ਇਹਦਾ ਮਤਲਬ ਆ ਫਿਰ ਤੇ ਅਸੀਂ ਸਰਕਾਰੀ ਬੋਲੀ ਬੋਲਨੇ ਪਏ ਆ।
ਇੱਦਾਂ ਦੀ ਸੋਚ ਚੱਲ ਰਹੀ ਹੈ ਵੀ ਸਿਰਫ ਬੈਰੀਕੇਡ ਤੋੜਨਾ ਹੀ ਨੌਜਵਾਨਾਂ ਦਾ ਕੰਮ ਹੈ। ਮੈਂ ਇਹ ਸਮਝਦਾ ਸਿਰਫ ਬੈਰੀਕੇਡ ਤੋੜਨਾ ਨੌਜਵਾਨਾਂ ਦਾ ਕੰਮ ਨਹੀਂ, ਇਹਨਾਂ ਸਰਕਾਰਾਂ ਦਾ ਹੰਕਾਰ ਤੋੜਨਾ ਵੀ ਨੌਜਵਾਨਾਂ ਦਾ ਕੰਮ ਹੈ। ਸ਼ਾਇਦ ਮਹਾਰਾਜ ਨੇ ਉਦੋਂ ਇਸੇ ਕਰਕੇ ਸਾਨੂੰ ਵਾਪਸ ਭੇਜਤਾ ਕਿ ਕੁਝ ਕਿਸਾਨ ਆਗੂ ਜਿਹੜੇ ਵਿਕਣ ਵਾਲੇ ਸੀ ਜਾਂ ਕੁਝ ਮਤਲਬ ਜਿਨ੍ਹਾਂ ਦੀ ਮਨਸ਼ਾ ਕੋਈ ਖਰਾਬ ਸੀ, ਕੀ ਪਤਾ ਉੱਥੇ ਬਹਿ ਕੇ ਉਹ ਕੀ ਹੋਰ ਕੁਝ ਕਰਵਾ ਜਾਂਦੇ। ਘੱਟੋ ਘੱਟ ਅਸੀਂ ਤਿੰਨ ਕਾਲੇ ਕਾਨੂੰਨ ਤਾਂ ਰੱਦ ਕਰਵਾ ਲਏ।
ਬਿਲਕੁਲ।
ਹਨਾ, ਕੀ ਪਤਾ ਉਹ ਨਾਲ ਰਲ ਕੇ, ਕਿਉਂਕਿ ਚਿੱਠੀਆਂ ਵੀ ਗਈਆਂ।